ਤਰੀਕ ਨਾ ਕੋਈ ਤਕਰੀਬਨ ਇਹ 2 ਵਜੇ ਘਰੋਂ ਆਏ ਆ, ਕੋਈ ਪੂਜਾ ਦੀ ਸਮੱਗਰੀ ਪ੍ਰਵਾਨ ਵਾਸਤੇ ਆਏ ਸੀ। ਬਸੰਤ ਕਲੋਨੀ ਵਿਨੇ ਮਹਾਜਨ ਤੇ ਉਹਨਾਂ ਦਾ ਲੜਕਾ ਦੋਨੋਂ ਆਏ। ਤੇ ਉਹਦੇ ਬਾਅਦ ਇਹਨਾਂ ਦੇ ਘਰ ਕਾਫੀ ਮਤਲਬ 1-2 ਘੰਟੇ ਬਾਅਦ ਇਹਨਾਂ ਨੂੰ ਪਤਾ ਲੱਗਾ ਵੀ ਉਹ ਵਾਪਸ ਨਹੀਂ ਆਇਆ। ਉਹਨਾਂ ਨੇ ਫੋਨ ਫੋਨ ਲਾਇਆ, ਫੋਨ ਬੰਦ ਸੀਗਾ। ਫਿਰ ਜਦੋਂ ਅਸੀਂ ਸਾਰਾ ਮਹੱਲਾ ਤਕਰੀਬਨ ਇੱਥੇ ਆ ਕੇ ਦੇਖਿਆ ਤੇ ਇੱਥੇ ਮਤਲਬ ਇੱਕ ਬੋਡੀ ਦੇਖੀ, ਥੋੜੀ ਜਿਹੀ ਝਲਕ ਪਈ, ਪਰ ਉਹ ਬੋਡੀ ਪਾਣੀ ਕਰਕੇ ਅੱਗੇ ਬਹਾਵ ਜਿਹੜਾ ਉਹ ਤੇਜ਼ ਹੋਣ ਕਰਕੇ ਉਹ ਰੁੜ ਗਈ। ਫਿਰ ਉਸ ਤੋਂ ਬਾਅਦ ਲੱਗਿਆ ਕਿ ਉਹਨਾਂ ਦਾ ਪੈਰ ਪੂਰ ਫਿਸਲ ਕੇ ਉਹ ਪਾਣੀ ਦੇ ਵਿੱਚ ਚਲ ਗਿਆ। ਇੱਕ ਬੋਡੀ ਹੁਣ ਅੱਜ ਥੋੜੀ ਦੇਰ ਪਹਿਲਾਂ ਮਿਲ ਗਈ ਆ ਤੇ ਇੱਕ ਦਾ ਅਜੇ ਕੋਈ ਪਤਾ ਨਹੀਂ ਹੈ ਜੀ।
ਕਿਹਦੀ ਬੋਡੀ ਮਿਲੀ?
ਵਿਨੇ ਮਹਾਜਨ ਦੀ ਮਿਲੀ ਹੈ ਸ਼ਾਇਦ।
ਕੀ ਕਾਰਨ ਕੀ ਲੱਗਦਾ, ਕਿਸ ਤਰੀਕੇ ਨਾਲ ਹਾਦਸਾ ਹੋਇਆ?
ਪੈਰ ਫਿਸਲਣ ਦਾ ਕਾਰਨ ਹੀ ਹੋਇਆ।
ਤੇ ਪੁਲਿਸ ਵੱਲੋਂ ਕਿਸ ਤਰ੍ਹਾਂ ਕੋਆਪਰੇਸ਼ਨ
ਪੁਲਿਸ ਨੇ ਸਾਨੂੰ ਬਹੁਤ ਵਧੀਆ ਕੋਆਪਰੇਟ ਕੀਤਾ। ਫਿਰ ਉਹਨਾਂ ਦੇ ਮੌਕੇ ਤੇ ਜਿਹੜੀ ਲੋਕੇਸ਼ਨ ਜਿਹੜੀ NDRF ਦੀ ਟੀਮ ਨੂੰ ਪਾਤੀ ਤੇ ਉਹ ਵੀ ਅੱਜ ਵਿਚਾਰੇ ਸਵੇਰੇ 7 ਵਜੇ ਦੇ ਜਿਹੜੇ ਸਰਚ ਅਭਿਆਨ ਤੇ ਲੱਗੇ ਹੋਏ ਆ।
ਤੇ ਵਿਨੇ ਮਹਾਜਨ ਨੂੰ ਕੀ ਕੰਮ ਕੀ ਕਰਦੇ ਔਰ ਬੇਟਾ ਕਿੰਨੀ ਉਮਰ ਦਾ?
ਬੇਟਾ ਜੀ ਦੀ ਉਮਰ ਤਕਰੀਬਨ 12-13 ਸਾਲ ਦੇ ਵਿੱਚ, ਜਿਹੜੇ ਵਿਨੇ ਮਹਾਜਨ ਤੇ ਦੁਕਾਨ ਹੀ ਕਰਦੇ ਆ।
ਮੇਰਾ ਨਾਂ ਨਰੇਸ਼ ਕੁਮਾਰ, ਵਾਸੀ ਬਸੰਤ ਕਲੋਨੀ। ਵਿਨੇ ਮਹਾਜਨ ਜੀ ਸਾਡੇ ਪੜੋਸੀ ਨੇ ਜੀ ਬਿਲਕੁਲ। ਦੁਪਹਿਰ ਨੂੰ ਕਿਤੇ ਕੱਲ੍ਹ ਆਏ ਸੀ ਕੁਛ ਪੂਜਾ ਸਮੱਗਰੀ ਪ੍ਰਵਾਨ ਇੱਥੇ। ਕਾਫੀ ਇੰਤਜ਼ਾਰ ਕਰਨ ਤੋਂ ਬਾਅਦ ਘਰਦਿਆਂ ਨੂੰ ਪਤਾ ਲੱਗ, ਇੰਤਜ਼ਾਰ ਕੀਤੀ, ਪਰ ਜਦੋਂ ਘਰ ਵਾਪਸ ਨਹੀਂ ਪਰਤੇ ਤੇ ਫਿਰ ਉਹਨਾਂ ਨੇ ਪੜਤਾਲ ਚਾਲੂ ਕੀਤੀ। ਸ਼ਾਮ ਨੂੰ ਸਾਰੇ ਕਲੋਨੀ ਵਾਲੇ ਇੱਥੇ ਆ ਕੇ ਦੇਖਿਆ ਸੀ ਤੇ ਫਿਰ ਇਤਲਾਹ ਵੀ ਕੀਤੀ ਪੁਲਿਸ ਨੂੰ, ਸਾਰੇ ਕਾਨੂੰਨੀ ਕਾਰਵਾਈ ਕੀਤੀ ਜੋ ਵੀ ਹੈਗੀ ਹੈ। ਤੇ ਹੁਣ ਸਵੇਰੇ ਵੀ ਇੱਥੇ ਆਏ ਨੇ ਤੁਹਾਡੇ ਸਾਹਮਣੇ ਸਾਰਿਆਂ ਦੇ।
ਕੋਈ ਪਰੇਸ਼ਾਨੀ ਪਰੇਸ਼ੂਨੀ ਸੀ ਉਹਨਾਂ ਦੇ ਘਰ?
ਨਹੀਂ, ਪਰੇਸ਼ਾਨੀ ਕੋਈ ਨਹੀਂ, ਪਰੇਸ਼ਾਨੀ ਕੋਈ ਨਹੀਂ ਘਰ।
ਕੋਈ ਵੀਡੀਓ ਵਗੈਰਾ ਦਿਖਾਈ ਜਾ ਰਹੀ ਤੁਹਾਡੇ ਵੱਲੋਂ ਉਹਨਾਂ ਦੀ?
ਉਹ ਤੇ ਘਰੋਂ ਜਦੋਂ ਆਏ ਸੀ ਨਾ ਉਦੋਂ, ਉਹ ਤੇ ਮੇਰੇ ਕੈਮਰੇ 'ਚ ਸਾਹਮਣੇ ਰਿਕਾਰਡਿੰਗ ਹੋਈ ਦੀ ਹੈ, ਜੋ ਘਰ ਤੁਰੇ ਸੀ, ਬੇਟਾ ਵੀ ਨਾਲ ਉਹਦੇ ਆਇਆ, ਉਹਦੇ ਦੋਨਾਂ ਦੇ।
ਤੇ ਆਏ ਕਰਦੇ?
ਇਹ ਇਹਨਾਂ ਕੋਲ ਮੈਂ ਸਕੂਟੀ ਤੇ ਸੀ। ਹਾਂ।
ਸਕੂਟੀ ਇੱਥੇ ਲੱਗੀ ਹੈ?
ਸਕੂਟੀ ਸ਼ਾਮ ਨੂੰ ਇੱਥੇ ਲੱਗੀ ਦੀ ਸੀ, ਜਦੋਂ ਅਸੀਂ ਆਏ ਸਕੂਟੀ ਇੱਥੇ ਸੀ।
ਤਰੀਕ ਨਾ ਕੋਈ ਤਕਰੀਬਨ ਇਹ 2 ਵਜੇ ਘਰੋਂ ਆਏ ਆ, ਕੋਈ ਪੂਜਾ ਦੀ ਸਮੱਗਰੀ ਪ੍ਰਵਾਨ ਵਾਸਤੇ ਆਏ ਸੀ। ਬਸੰਤ ਕਲੋਨੀ ਵਿਨੇ ਮਹਾਜਨ ਤੇ ਉਹਨਾਂ ਦਾ ਲੜਕਾ ਦੋਨੋਂ ਆਏ। ਤੇ ਉਹਦੇ ਬਾਅਦ ਇਹਨਾਂ ਦੇ ਘਰ ਕਾਫੀ ਮਤਲਬ 1-2 ਘੰਟੇ ਬਾਅਦ ਇਹਨਾਂ ਨੂੰ ਪਤਾ ਲੱਗਾ ਵੀ ਉਹ ਵਾਪਸ ਨਹੀਂ ਆਇਆ। ਉਹਨਾਂ ਨੇ ਫੋਨ ਫੋਨ ਲਾਇਆ, ਫੋਨ ਬੰਦ ਸੀਗਾ। ਫਿਰ ਜਦੋਂ ਅਸੀਂ ਸਾਰਾ ਮਹੱਲਾ ਤਕਰੀਬਨ ਇੱਥੇ ਆ ਕੇ ਦੇਖਿਆ ਤੇ ਇੱਥੇ ਮਤਲਬ ਇੱਕ ਬੋਡੀ ਦੇਖੀ, ਥੋੜੀ ਜਿਹੀ ਝਲਕ ਪਈ, ਪਰ ਉਹ ਬੋਡੀ ਪਾਣੀ ਕਰਕੇ ਅੱਗੇ ਬਹਾਵ ਜਿਹੜਾ ਉਹ ਤੇਜ਼ ਹੋਣ ਕਰਕੇ ਉਹ ਰੁੜ ਗਈ। ਫਿਰ ਉਸ ਤੋਂ ਬਾਅਦ ਲੱਗਿਆ ਕਿ ਉਹਨਾਂ ਦਾ ਪੈਰ ਪੂਰ ਫਿਸਲ ਕੇ ਉਹ ਪਾਣੀ ਦੇ ਵਿੱਚ ਚਲ ਗਿਆ। ਇੱਕ ਬੋਡੀ ਹੁਣ ਅੱਜ ਥੋੜੀ ਦੇਰ ਪਹਿਲਾਂ ਮਿਲ ਗਈ ਆ ਤੇ ਇੱਕ ਦਾ ਅਜੇ ਕੋਈ ਪਤਾ ਨਹੀਂ ਹੈ ਜੀ।
ਕਿਹਦੀ ਬੋਡੀ ਮਿਲੀ?
ਵਿਨੇ ਮਹਾਜਨ ਦੀ ਮਿਲੀ ਹੈ ਸ਼ਾਇਦ।
ਕੀ ਕਾਰਨ ਕੀ ਲੱਗਦਾ, ਕਿਸ ਤਰੀਕੇ ਨਾਲ ਹਾਦਸਾ ਹੋਇਆ?
ਪੈਰ ਫਿਸਲਣ ਦਾ ਕਾਰਨ ਹੀ ਹੋਇਆ।
ਤੇ ਪੁਲਿਸ ਵੱਲੋਂ ਕਿਸ ਤਰ੍ਹਾਂ ਕੋਆਪਰੇਸ਼ਨ
ਪੁਲਿਸ ਨੇ ਸਾਨੂੰ ਬਹੁਤ ਵਧੀਆ ਕੋਆਪਰੇਟ ਕੀਤਾ। ਫਿਰ ਉਹਨਾਂ ਦੇ ਮੌਕੇ ਤੇ ਜਿਹੜੀ ਲੋਕੇਸ਼ਨ ਜਿਹੜੀ NDRF ਦੀ ਟੀਮ ਨੂੰ ਪਾਤੀ ਤੇ ਉਹ ਵੀ ਅੱਜ ਵਿਚਾਰੇ ਸਵੇਰੇ 7 ਵਜੇ ਦੇ ਜਿਹੜੇ ਸਰਚ ਅਭਿਆਨ ਤੇ ਲੱਗੇ ਹੋਏ ਆ।
ਤੇ ਵਿਨੇ ਮਹਾਜਨ ਨੂੰ ਕੀ ਕੰਮ ਕੀ ਕਰਦੇ ਔਰ ਬੇਟਾ ਕਿੰਨੀ ਉਮਰ ਦਾ?
ਬੇਟਾ ਜੀ ਦੀ ਉਮਰ ਤਕਰੀਬਨ 12-13 ਸਾਲ ਦੇ ਵਿੱਚ, ਜਿਹੜੇ ਵਿਨੇ ਮਹਾਜਨ ਤੇ ਦੁਕਾਨ ਹੀ ਕਰਦੇ ਆ।
ਮੇਰਾ ਨਾਂ ਨਰੇਸ਼ ਕੁਮਾਰ, ਵਾਸੀ ਬਸੰਤ ਕਲੋਨੀ। ਵਿਨੇ ਮਹਾਜਨ ਜੀ ਸਾਡੇ ਪੜੋਸੀ ਨੇ ਜੀ ਬਿਲਕੁਲ। ਦੁਪਹਿਰ ਨੂੰ ਕਿਤੇ ਕੱਲ੍ਹ ਆਏ ਸੀ ਕੁਛ ਪੂਜਾ ਸਮੱਗਰੀ ਪ੍ਰਵਾਨ ਇੱਥੇ।